ਖਬਰ ਦਾ ਤੁਸੀਂ ਟਾਈਟਲ ਪੜ੍ਹ ਚੁੱਕੇ ਹੋ ਕਿ ਮੱਛੀ ਵਾਲੇ ਡੱਬਿਆਂ ਦੇ ਵਿੱਚ ਰੱਖੀ ਫਿਰਦੇ ਆ ਬਰਫ਼ ਤੇ ਪਿਆਈ ਜਾਂਦੇ ਆ ਜੂਸ। ਬਿਲਕੁਲ ਸੱਚੀ ਹੈ। ਜੇਕਰ ਤੁਸੀਂ ਕਿਤੇ ਇਹ ਡੱਬਾ ਦੇਖ ਲਓ, ਉੱਪਰੋਂ ਸਪੈਲਿੰਗ ਜੋ ਮੈਂ ਦੱਸਣਾ ਉਹ ਦੇਖ ਲਓਗੇ ਤਾਂ ਫਿਰ ਗੱਲ ਸਾਫ਼ ਹੈ ਕਿ ਪਹਿਲਾਂ ਉਹਦੇ ਵਿੱਚ ਮੱਛੀ ਪਾਈ ਹੁੰਦੀ ਸੀ। ਮੱਛੀ ਤੋਂ ਬਾਅਦ ਮੱਛੀਆਂ ਵਾਲੇ ਮੱਛੀ ਵਿੱਚੋਂ ਕੱਢ ਕੇ ਡੱਬਾ ਜਦੋਂ ਸੁੱਟ ਦਿੰਦੇ ਆ, ਫਿਰ ਇਹ ਜੂਸ ਵਾਲੇ ਚੱਕ ਲੈਂਦੇ ਆ। ਬਿਲਕੁਲ ਗੱਲ ਸਹੀ ਹੈ। ਹਾਂ, ਇਹ ਡੱਬੇ ਨਵੇਂ ਵੀ ਮਿਲਦੇ ਆ, ਪਰ ਅਸੀਂ ਜੋ ਡੱਬੇ ਦਿਖਾ ਰਹੇ ਆ ਇਹ ਡੱਬੇ ਪਹਿਲਾਂ ਵਰਤੇ ਹੋਏ ਨੇ। ਉਹ ਬਾਈਆਂ ਨੇ ਪਹਿਲਾਂ ਮੰਨਿਆ, ਪ੍ਰਵਾਸੀ ਰੇਹੜੀ ਵਾਲੇ ਨੇ ਪਹਿਲਾਂ ਮੰਨਿਆ। ਤਾਂ ਅੱਗੇ ਇਹ ਤਸਵੀਰ ਦਿਖਾ ਦੇਣਾ, ਇੱਕ ਨਹੀਂ ਤਕਰੀਬਨ ਤਿੰਨ ਹੈ ਇਹ, ਤੇ ਤਿੰਨਾਂ ਦੀ ਤਸਵੀਰ ਦਿਖਾਵਾਂਗਾ। ਪਹਿਲਾਂ ਇੱਧਰ ਦੇਖੋ, ਇੱਕ ਡੱਬਾ ਪਿਆ, ਇਹਦੀ ਸ਼ਕਲ ਦੇਖ ਲਓ ਡੱਬੇ ਦੀ ਕਿੱਦਾਂ ਦੀ ਹੈ। ਹਾਂ, ਆਹ ਦੇਖੋ ਉੱਤੇ ਲਿਖਿਆ ਹੋਇਆ ਜੇ ਕੁਛ, ਇਹ ਐਫ ਵੈਸੇ ਪਾਇਆ ਹੋਇਆ ਐਫ ਅੱਠ, ਪਰ ਪ੍ਰੋਪਰ ਸਹੀ ਤਰ੍ਹਾਂ ਇਹ ਦੇਖ ਨਹੀਂ ਰਿਹਾ। ਅਗਲੇ ਡੱਬੇ 'ਚ ਸਹੀ ਦਿਖਾਵਾਂਗੇ। ਇਹ ਡੱਬੇ ਦੇ ਵਿੱਚ ਪਹਿਲਾਂ ਮੱਛੀਆਂ ਸੀ, ਉਸ ਤੋਂ ਬਾਅਦ ਇਹ ਚੱਕ ਕੇ ਲੈ ਕੇ ਆਇਆ ਤੇ ਔਰ ਕਿਸ ਤਰ੍ਹਾਂ ਚੱਕ ਕੇ ਲੈ ਕੇ ਤੇ ਹੁਣ ਵਿੱਚ ਇਹਦੇ ਬਰਫ਼ ਪਈ ਹੈ ਤੇ ਪੁਦੀਨਾ ਪਿਆ ਹੈ। ਹੁਣ ਇਸ ਦਾ ਜੋ ਮਾਲਕ ਹੈ ਉਸ ਨੂੰ ਮੈਂ ਪੁੱਛ ਲੂੰਗਾ। ਬਾਈ ਜੀ, ਇਹ ਜੋ ਡੱਬਾ ਹੈ ਇਹ 'ਚ ਪਹਿਲਾਂ ਮੱਛੀਆਂ ਸੀ, ਸੱਚ ਬੋਲਣਾ ਝੂਠ ਨਹੀਂ ਬੋਲਣਾ।
ਪਹਿਲੇ ਤਾਂ ਹੈਗੇ ਸੀ ਭਾਜੀ, ਜਿੱਦਾਂ ਨਾ ਅਸੀਂ ਸਾਬਣ ਨਾਲ ਜਾਣਾ ਸਰਫ ਨਾਲ ਧੋ ਕੇ ਫੇਰ ਲਿਆ ਕੇ ਫੇਰ ਰੱਖੇ ਆ।
ਤੁਸੀਂ ਸਾਬਣ ਨਾਲ ਚੰਗੀ ਤਰ੍ਹਾਂ ਧੋਤਾ, ਸਰਫ ਨਾਲ ਵੀ ਧੋਤਾ ਸੀ?
ਹਾਂ ਹਾਂਜੀ।
ਸਾਬਣ ਔਰ ਸ- ਸਰਫ ਤੇ ਚੰਗੀ ਤਰ੍ਹਾਂ ਧੋ- ਧੋ ਲਿਆ।
ਸ ਸ ਧੋ ਕੇ ਲਿਆ।
ਹਾਂ, ਤੇ ਅਹ, ਗੱਲ- ਸੱਚ ਬੋਲਣਾ, ਉੱਥੇ ਜਦੋਂ ਤੁਸੀਂ ਅਹ, ਗਏ ਹੋ, ਅਹ, ਕਿੱਥੋਂ ਚੱਕ ਕੇ ਲੈ ਕੇ ਆਏ ਹੋ?
ਨਹੀਂ ਨਹੀਂ ਭਾਜੀ, ਅਸੀਂ
ਨਹੀਂ, ਇੱਕ ਮਿੰਟ, ਇੱਕ- ਜਦੋਂ ਮੱਛੀਆਂ ਸੀ ਵਿੱਚ, ਮੱਛੀਆਂ ਵਾਲਿਆਂ ਨੇ ਖਾਲੀ ਕਰਤਾ, ਉਸ ਨੇ ਤਾਂ ਫਿਰ ਸਾਈਡ ਤੇ ਰੱਖਿਆ ਹੀ ਹੋਣਾ ਵਾ, ਫਿਰ ਹੀ ਤੁਸੀਂ ਲੈ ਕੇ ਆਏ ਹੋ ਨਾ?
ਸਾਈਡ ਤੇ ਰੱਖਿਆ, ਖਾਲੀ ਕੀਤੇ।
ਫਿਰ ਫਿਰ ਯਾਨੀ ਕਿ ਪਹਿਲਾਂ ਡੱਬਾ ਵਰਤਿਆ ਹੋਇਆ ਸੀ ਨਾ?
ਨਹੀਂ ਵਰਤਿਆ ਨਹੀਂ, ਜਿੱਦਾਂ ਲਿਆਏ ਆ ਉਹਨਾਂ ਨੇ। ਠੀਕ ਹੈ।
ਹਾਂ, ਮਤਲਬ ਵਿੱਚ ਲੈ ਕੇ ਮੱਛੀਆਂ ਵਿੱਚ ਲੈ ਕੇ ਆਏ, ਐਦਾਂ ਹੀ ਹੈ ਨਾ?
ਹਾਂ, ਖਾਲੀ ਕੀਤੇ, ਆਹੋ।
ਮੱਛੀਆਂ ਲੈ ਕੇ ਆਏ, ਖਾਲੀ ਕੀਤਾ, ਫਿਰ ਤੁਸੀਂ ਲੈ ਆਏ, ਫਿਰ ਤੁਸੀਂ ਚੰਗੀ ਤਰ੍ਹਾਂ ਧੋ ਕੇ ਤੁਸੀਂ ਰੱਖ ਲਿਆ, ਐਦਾਂ ਹੀ ਹੈ ਨਾ?
ਉਹਨੂੰ ਧੋ ਕੇ ਵਧੀਆ। ਹਾਂਜੀ ਹਾਂਜੀ।
ਪਰ ਗੱਲ ਬਈ ਮਾੜੀ ਹੈ ਨਾ?
ਬਿਲਕੁਲ ਮਾੜੀ ਹੈ।
ਮਾੜੀ ਹੈ, ਤੇ ਫਿਰ ਇਹਦਾ ਤੁਸੀਂ ਕੀਤਾ ਕਿਉਂ ਆ?
ਹਾਂਜੀ। ਕੋਈ ਨਹੀਂ, ਕਰ ਦਾਂਗੇ, ਹੁਣ ਚੇਂਜ ਕਰ ਦਿੰਦੇ, ਕੋਈ ਚੱਕਰ।
ਪਤਾ ਕਿੰਨੇ ਬੰਦੇ ਜੂਸ ਪੀ ਕੇ ਜਾਂਦੇ ਆ, ਬਹੁਤ ਅੰਮ੍ਰਿਤ ਛਕਿਆ ਹੋਇਆ, ਫਿਰ ਕਿੰਨੀ ਮਾੜੀ ਗੱਲ ਆ, ਮਾੜੀ ਗੱਲ ਆ ਨਾ।
ਉਹ ਤਾਂ ਹੈਗੇ, ਅੰਮ੍ਰਿਤ ਛਕਿਆ ਜਿਹੜਾ ਹੁੰਦਾ ਉਹਨੇ ਨਹੀਂ ਪੀਂਦੇ ਆ। ਉਹ ਤਾਂ ਗੱਲ ਹੈਗੀ ਭਾਜੀ, ਕੋਈ ਗੱਲ।
ਫਿਰ ਯਾਰ ਹਰ ਇੱਕ ਬੰਦੇ ਦਾ ਕੋਈ ਪਰਮਾਤਮਾ ਹੁੰਦਾ ਹੁੰਦਾ ਨਾ, ਤੁਹਾਡਾ ਵੀ ਹੋਊਗਾ, ਪਰ ਕਹਿੰਦੇ ਆ ਕਿ ਸ਼ਰਮ ਕਰਨੀ ਚਾਹੀਦੀ ਹੈ ਨਾ, ਤੇ ਫਿਰ ਤੁਹਾਨੂੰ ਵੀ ਕਰਨੀ ਚਾਹੀਦੀ ਹੈ।
ਹਾਂਜੀ ਹਾਂਜੀ, ਉਹ ਤਾਂ ਹੈਗਾ, ਬਿਲਕੁਲ ਹੈਗੇ। ਹਾਂਜੀ ਹਾਂਜੀ। ਕੋਈ ਨਹੀਂ ਕੋਈ ਨਹੀਂ ਭਾਈ, ਚੇਂਜ ਕਰ ਦਿੰਦੇ।
ਹੁਣ ਮੈਂ ਜੋ ਗੱਲਾਂ ਕਰ ਰਿਹਾ, ਮੇਰੀ ਗੱਲ ਸੁਣ ਕੇ ਕੋਈ ਅਸਰ ਹੁੰਦਾ, ਕੋਈ ਸ਼ਰਮ ਆਉਂਦੀ ਹੈ ਮਾੜੀ ਮੋਟੀ ਆਉਂਦੀ ਹੈ?
ਹਾਂਜੀ, ਬਿਲਕੁਲ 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 ਭਾਈ।
ਤਾਂ ਇਹ ਤਸਵੀਰ ਤੁਹਾਨੂੰ ਦਿਖਾ ਰਿਹਾ ਤੇ ਅੱਗੇ ਇੱਕ ਤਸਵੀਰ ਹੋਰ ਦਿਖਾਉਂਦੇ ਆ। ਹਾਂ, ਇਹ ਨਿੰਬੂ ਵਗੈਰਾ ਬਾਈ ਦੇ, ਹਾਂ ਨਿੰਬੂ ਦੇ ਕੈਮਰਾਮੈਨ ਤੇ ਮੇਰਾ ਕਹਿੰਦਾ ਕਿ ਨਿੰਬੂ ਵੀ ਉੱਦਾਂ ਰੱਖੇ ਪਿਆ, ਇਹ ਵੀ ਇਹਨੂੰ ਕਿੱਦਾਂ ਨਹੀਂ। ਬਾਈ ਜੀ ਮੈਂ ਤੇਰੀ ਗੱਲ ਨਾਲ ਸਹਿਮਤ ਹਾਂ, ਸਹਿਮਤ ਹਾਂ ਵੀਰ ਜੀ, ਸਹੀ ਹੈ, ਬਹੁਤ ਵਧੀਆ ਰੱਖਿਆ ਨਿੰਬੂ ਵਧੀਆ। ਇਹਦੀ ਗੱਲ ਕਰ ਰਹੇ ਆ ਜੋ ਆ ਪਏ ਆ, ਇਹਨੂੰ ਕੋਈ ਢੱਕ ਟੁੱਕ ਕੇ ਰੱਖ ਲੈਣਾ ਸੀ ਯਾਰ, ਉਹ ਹਾਲਾਤ ਕੀ ਬਣੇ ਪਿਆ ਦੇਖੋ, ਇਹਨੂੰ ਸਹੀ ਰੱਖ ਲੈਣੀ ਸੀ ਨਾ।
ਹਾਂਜੀ।
ਇਹ ਇਹ ਕਿੰਨੀ ਗਲਤ ਗੱਲ ਹੈ।
ਕੱਪੜੇ ਪਿਆ ਹੁੰਦਾ ਸੀ ਯਾਰ, ਕੱਪੜੇ ਪਿਆ ਹੁੰਦਾ ਤਾਂ ਟੰਗ ਦਿੰਦੇ ਆ ਕੱਪੜੇ।
ਢੱਕ ਕੇ
ਇਹ ਢੱਕ ਕੇ ਰੱਖ ਲਓ ਤਾਂ ਕਿੰਨੀ ਚੰਗੀ ਗੱਲ ਹੈ।
ਕੋਈ ਨਹੀਂ, ਕੋਈ ਨਹੀਂ।
ਤਾਂ ਇਹ ਇੱਕ ਡੱਬਾ ਤੁਸੀਂ ਦੇਖ ਚੁੱਕੇ, ਕੱਲ ਇੱਕ ਡੱਬਾ ਨਹੀਂ ਪਿਆ, ਅੱਗੇ ਹੋਰ ਵੀ ਆ, ਹੋਰ ਵੀ ਤਸਵੀਰ ਹੁਣ ਲੰਮੀ ਇਕੱਠੀ ਤਸਵੀਰ ਦਿਖਾ ਦਿੰਦੇ ਹਾਂ। ਇੱਕ ਡੱਬੇ ਤੋਂ ਬਾਅਦ ਹੁਣ ਦੂਜਾ ਡੱਬਾ ਹੈ, ਇਹਦੇ ਵਿੱਚ ਵੀ ਪਹਿਲਾਂ ਮੱਛੀਆਂ ਹੀ ਸੀਗੀਆਂ। ਆਹ ਡੱਬਾ ਪਿਆ, ਇਹਦੇ ਉੱਪਰ ਕੈਮਰਾਮੈਨ ਕੋਲ ਐਫ ਚੰਗੀ ਤਰ੍ਹਾਂ ਦਿਖਾ ਦੇ। ਇਹ ਦੂਜਾ ਡੱਬਾ ਹੈ, ਇਹ ਤੁਸੀਂ ਦੇਖ ਸਕਦੇ ਹੋ ਐਫ ਤੇ ਤੇਰਾਂ ਛਿਆਲੀ। ਇਹਦੇ ਵਿੱਚ ਵੀ ਪਹਿਲਾਂ ਮੱਛੀਆਂ ਸੀ, ਯੂਜ਼ ਕੀਤਾ ਹੋਇਆ ਸੀ, ਉਸ ਤੋਂ ਬਾਅਦ ਵਿੱਚ ਚੱਕ ਲਿਆ, ਸਰਫ ਨਾਲ ਧੋ ਲਿਆ ਤੇ ਬਾਅਦ ਚ ਇਹਨੂੰ ਕਰ ਲਿਆ। ਬਾਜੀ, ਇਸ ਸਮੇਂ ਪਹਿਲੇ ਮੱਛੀਆਂ थी ना?
ये तो मैं नहीं देखे मच्छी थी, खाली डब्बा था, मेरे को दे दिया।
मच्छियों वाले से उधर ही पड़ा था।
हाँ, वहीं से खरीद के लाए।
तू तो मैं जो बोल रहा हूँ, पहले इसमें मच्छी थी।
मच्छी ये रख रहा था वो।
ये मच्छी वाला डब्बा है, इसमें मच्छी, इसमें पहले मच्छी रखा जाता है ना, मच्छी के बाद तू इसको धोकर तुमने रख लिया।
हाँ। हाँ।
पहले इसमें मच्छी थी, फिर अच्छी तरह धोया था ना?
हाँ जी।
अच्छी तरह से धोया। जब ए, इसमें मच्छी निकाल उसने निकाल लिया तो फिर तू ले आया, ऐसी हुआ ना?
खाली खाली डब्बा।
हाँ, खाली डब्बा तू ले आया, मच्छी उसने निकाल लिया तो खाली डब्बा आप ले आए, ऐसे है ना?
हाँ जी।
ਚਲੋ ਠੀਕ ਹੈ, ਪਰ ਅੱਗੇ ਵਾਸਤੇ ਇਹਨੂੰ ਡੱਬਾ ਚੇਂਜ ਕਰ ਲਓ। ਬ- ਔਰ ਡੱਬਾ ਕਿੰਨੀ ਗੰਦੀ ਥਾਂ ਤੇ ਪਿਆ ਹੈ, ਤੁਸੀਂ ਦੇਖ ਲਓ।
कोई नहीं, ऊपर रख देंगे।
ਇਹ ਹੋ ਗਈ ਲਓ ਜੀ ਦੂਜੀ ਗੱਲ, ਦੂਜੀ ਰੇਹੜੀ ਤੇ। ਹੁਣ ਕਹਿੰਦੇ ਖਰੀਦ ਕੇ, ਖਰੀਦਣ ਨੂੰ ਕਿਹੜਾ ਲੱਖਾਂ ਰੁਪਏ ਦੀ ਚੀਜ਼ ਆ, ਕਿਹੜਾ ਖਰੀਦ ਕੇ ਲੈ ਕੇ ਆਏ ਹੋਣਗੇ। ਔਰ ਆ ਹੁਣ ਤੀਜਾ ਡੱਬਾ, ਇਹ ਵੀ ਉਹਦੇ ਨਾਲ ਦਾ ਹੀ ਹੈ। ਇਹਦੇ ਉੱਤੇ ਵੀ ਇਹ ਕੁਛ ਨਾ ਕੁਛ ਤਾਂ ਪਾਇਆ ਹੋਊਗਾ, ਅੱਖਰ ਇੱਥੇ ਤੇ ਪਾਇਆ। ਮੱਛੀਆਂ ਦੇ ਅਲੱਗ-ਅਲੱਗ ਜਿੱਦਾਂ ਕਿ ਵੈਰਾਈਟੀਆਂ ਆਉਂਦੀਆਂ, ਉਸੇ ਤਰ੍ਹਾਂ ਫਿਰ ਅੱਖਰ ਪਾਇਆ ਕਿਸੇ ਤੇ ਐਫ ਛੱਤੀ, ਇਕਤਾਲੀ, ਬਤਾਲੀ, ਇਦਾਂ ਕਰਕੇ। ਤਾਂ ਇੱਕੋ ਬੰਦੇ ਦੀਆਂ ਇਹ ਤਿੰਨ ਰੇਹੜੀਆਂ, ਯਾਨੀ ਕਿ ਆਪਸ 'ਚ ਮਾੜੇ ਮੋਟੇ ਕੋਈ ਚਾਚੇ ਤਾਇਆ ਜਾਂ ਇਦਾਂ ਲਾ ਲਓ, ਤੇ ਇੱਕ ਬੰਦੇ ਦੇ ਦੋ ਆ, ਇੱਕ ਬੰਦੇ ਦੀ ਇੱਕ ਰੇਹੜੀ, ਯਾਨੀ ਕਿ ਦੋ ਰੇਹੜੀਆਂ ਇੱਕ ਬੰਦੇ ਦੀਆਂ ਤੇ ਇੱਕ ਇੱਕ ਬੰਦੇ ਦੀ ਆ। ਤਿੰਨ ਡੱਬੇ, ਤਿੰਨਾਂ ਰੇਹੜੀਆਂ ਤੇ ਤਿੰਨੇ ਹੀ ਮੱਛੀਆਂ ਵਾਲੇ। ਦੇਖੋ, ਹਰ ਇੱਕ ਬੰਦਾ ਵੈਸ਼ਨੂੰ ਨਹੀਂ ਹੁੰਦਾ ਤੇ ਹਰ ਇੱਕ ਬੰਦਾ ਅੰਮ੍ਰਿਤਧਾਰੀ ਨਹੀਂ ਹੁੰਦਾ, ਹਰ ਇੱਕ ਬੰਦਾ ਰਾਧਾ ਸੁਆਮੀ ਨਹੀਂ ਹੁੰਦਾ। ਅਲੱਗ-ਅਲੱਗ ਧਰਮ, ਅਲੱਗ-ਅਲੱਗ, ਚੱਲ ਕਿੱਦਾਂ ਕਿਸੇ ਦੀ ਸ਼ਰਧਾ ਹੈ, ਉਹ ਮੰਨਦਾ ਹੈ ਪ੍ਰਮਾਤਮਾ ਨੂੰ, ਉਹ ਮੰਨਦਾ ਹੈ। ਪਰ ਕਿਸੇ ਵੀ ਬੰਦੇ ਨੂੰ ਉਹ ਮੱਛੀਆਂ ਵਾਲੇ ਡੱਬਿਆਂ ਦੇ ਵਿੱਚ ਖਵਾਉਣਾ ਗਲਤ ਗੱਲ ਹੈ। ਕਹਿੰਦਾ ਸਾਫ਼ ਕਰਕੇ ਅਸੀਂ ਰੱਖ ਲਿਆ, ਧੋ ਕੇ ਰੱਖ ਲਿਆ, ਸਰਫ ਸੇ ਰੱਖ ਲਿਆ, ਉਹ ਤਾਂ ਹੁਣ ਪ੍ਰਮਾਤਮਾ ਜਾਣਦਾ ਇਹਨਾਂ ਨੇ ਕਿੱਦਾਂ ਰੱਖਿਆ ਤੇ ਕਿੱਦਾਂ ਨਹੀਂ ਰੱਖਿਆ। ਇਸ ਤਰ੍ਹਾਂ ਦੇ ਡੱਬੇ ਨਵੇਂ ਵੀ ਆਉਂਦੇ ਆ, ਪਰ ਇਹਨਾਂ ਦੀ ਤਸਵੀਰ ਅਸੀਂ ਤੁਹਾਨੂੰ ਸਾਰੀ ਦਿਖਾ ਚੁੱਕੇ ਹਾਂ। ਇਸ ਬਾਰੇ ਤੁਹਾਡੇ ਕੀ ਵਿਚਾਰ ਹੈ, ਜ਼ਰੂਰ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ। ਹਾਲਾਤ ਬੜੇ ਮਾੜੇ ਨੇ ਪ੍ਰਵਾਸੀ ਰੇਹੜੀਆਂ ਵਾਲਿਆਂ ਨੇ, ਬਹੁਤ ਜ਼ਿਆਦਾ ਮਾੜੇ ਨੇ, ਜੋ ਤੁਸੀਂ ਤਸਵੀਰਾਂ 'ਚ ਲਗਾਤਾਰ ਦੇਖ ਰਹੇ ਹੋ। ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, NNR news, Mehatpur.